ਬੰਗਾਲ ਦੀ ਖਾੜੀ ਦੇ ਵਿੱਚ ਚੱਕਰਵਾਤੀ ਤੂਫਾਨ ਰੈਮਲ ਬਣਿਆ ਹੋਇਆ ਹੈਗਾ, ਜਿਹਨੇ Punjab ਦੇ ਵਿੱਚੋਂ ਸਾਰੀ ਨਮੀ ਵਾਲੀਆਂ ਹਵਾਵਾਂ ਦੇ ਵੱਲ ਖਿੱਚ ਲਈਆਂ ਤੇ Punjab ਦੇ ਵਿੱਚ ਖੁਸ਼ਕੀ ਆ ਚੁੱਕੀ ਹੈ। ਦਿਨ ਦੇ ਪਾਰੇ ਵਿੱਚ ਫਿਰ ਤੋਂ ਮੁੜ ਤੋਂ ਜਿਹੜਾ ਵਾਧਾ ਦੇਖਣ ਨੂੰ ਮਿਲ ਰਿਹਾ, ਜਿੱਥੇ ਚੁਤਾਲੀ ਡਿਗਰੀ ਬਿਆਲੀ ਡਿਗਰੀ ਰਿਕਾਰਡ ਹੋ ਰਿਹਾ ਸੀ, ਹੁਮਸ ਵਾਲੀ ਗਰਮੀ ਵਧੀ ਹੋਈ ਸੀ, ਹੁਮਸ ਜ਼ਰੂਰ ਘਟ ਗਈ। ਤਾਂ ਅੱਜ ਪੱਛੋਂ ਦੀ ਵਾਪਸੀ ਨਾਲ ਜਿਹੜਾ ਦਿਨ ਦੇ ਪਾਰੇ ਵਿੱਚ ਫੇਰ ਤੋਂ ਵਾਧਾ ਦੇਖਣ ਨੂੰ ਮਿਲਿਆ। ਅੱਜ ਬਠਿੰਡਾ ਪੰਤਾਲੀ ਡਿਗਰੀ ਤੇ ਬਠਿੰਡਾ ਏਅਰਪੋਰਟ ਛਿਆਲੀ ਪੁਆਇੰਟ ਨੌ ਡਿਗਰੀ ਵੱਧ ਤੋਂ ਵੱਧ ਦਿਨ ਦਾ ਪਾਰਾ ਰਿਕਾਰਡ ਕੀਤਾ ਗਿਆ ਸਰਕਾਰੀ ਏਜੰਸੀ I M D ਦੇ ਵੱਲੋਂ। ਤਾਂ ਆਉਂਦੇ ਦਿਨਾਂ ਦੀ ਗੱਲ ਕੀਤੀ ਜਾਵੇ ਤਾਂ ਅਗਲੇ ਦੋ ਦਿਨ ਪੱਛੋਂ ਚੱਲਦੀ ਰਹਿਣੀ ਹੈ। ਉਨੱਤੀ, ਤੀਹ, ਇਕੱਤੀ ਮਈ ਫੇਰ ਤੋਂ ਪੂਰੇ ਦੀ ਵਾਪਸੀ ਹੋਊਗੀ Punjab ਦੇ ਵਿੱਚ, ਕਿਉਂਕਿ ਇੱਕ ਕਮਜ਼ੋਰ ਪੱਛਮੀ ਸਿਸਟਮ ਜਿਹੜਾ ਪਹਾੜੀ ਖੇਤਰਾਂ ਦੇ ਉੱਪਰ ਦੀ ਗੁਜ਼ਰੂਗਾ, ਉਹਦੇ ਨਾਲ ਇੱਕ ਅੱਧੀ ਵਾਰੀ ਜੰਮੂ ਵਾਲੀ ਸਾਈਡ ਤੋਂ ਜਾਂ ਹਿਮਾਚਲ ਵਾਲੀ ਸਾਈਡ ਤੋਂ ਮੀਂਹ ਹਨੇਰੀ ਵਾਲੇ ਬੱਦਲ ਉਤਰ ਸਕਦੇ ਆ ਕਿ ਜ਼ਿਆਦਾਤਰ ਉਹਨਾਂ ਦੇ ਵਿੱਚ ਹਨੇਰੀ ਹੋਊਗੀ, ਕਿਤੇ ਕਿਤੇ ਗਰਜ ਚਮਕ ਨਾਲ ਮੀਂਹ ਨੂੰ ਵੀ ਛਿੜਕੇ ਛਰਾਟੇ ਨੂੰ ਜਿਹੜਾ ਅੰਜਾਮ ਦੇ ਸਕਦੇ ਆ, ਪਰ ਵੱਡੇ ਪੱਧਰ ਤੇ ਮੀਂਹ ਦੀ ਸੰਭਾਵਨਾ ਹਾਲ ਦੀ ਘੜੀ ਅਗਲੇ ਦਸ ਬਾਰਾਂ ਦਿਨ ਜਾਂ ਦਸ ਪੰਦਰਾਂ ਦਿਨ ਨਹੀਂ ਦਿਖਾਈ ਦੇ ਰਹੀ। ਇੱਥੋਂ ਤੱਕ ਕਿ ਜੂਨ ਦੇ ਪਹਿਲੇ ਹਫ਼ਤੇ ਵੀ ਇੱਕ ਤਕੜਾ ਲੋ ਦਾ।